ਤਾਂ ਅਸੀਂ ਵਿਸਾਖੀ ਦੇ ਮੌਕੇ ਤੇ ਸਵੇਰੇ ਤੁਹਾਨੂੰ ਕਵਰੇਜ ਦਿਖਾਈ ਸੀਗੀ Nawanshahr Doaba YouTube channel ਤੇ, ਔਰ ਇਸ ਵਕਤ ਅਸੀਂ ਫਿਰ ਤੋਂ ਪਹੁੰਚ ਚੁੱਕੇ ਹਾਂ ਦੁਪਹਿਰ ਨੂੰ, ਜਦੋਂ ਇੱਥੇ ਅਟੁੱਟ ਲੰਗਰ ਵਰਤਾਇਆ ਜਾ ਰਿਹਾ, ਰਸ਼ ਕਾਫੀ ਹੈਗਾ ਆ। ਔਰ ਇਸ ਮੌਕੇ ਤੇ ਸਾਡੇ ਪਿੰਡ ਦੇ ਜੋ ਜਿਨ੍ਹਾਂ ਦੇ ਮਿਸਿਸ ਸਰਪੰਚ ਹੈਗੇ ਆ ਤੇ ਇਹ ਮੈਂਬਰ ਪੰਚਾਇਤ ਆ ਸੁਖਦੇਵ ਸਿੰਘ ਜੀ ਖੜੇ ਹੋਏ ਨੇ, ਇਹਨਾਂ ਤੋਂ ਵੀ ਵਿਸਾਖੀ ਦੇ ਮੌਕੇ ਤੇ ਜੀ ਸ਼ੁਭ ਕਾਮਨਾਵਾਂ, ਕੀ ਕਹਿਣਾ ਚਾਹੋਗੇ?
ਵਿਸਾਖੀ ਦੇ ਮੌਕੇ ਦੇ ਉੱਤੇ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਤੇ ਪਿੰਡ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ।
ਹਾਂਜੀ ਨੰਬਰਦਾਰ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਵਿਸਾਖੀ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਜੀ। ਤਾਂ ਅਖੰਡ ਪਾਠ ਦੇ ਭੋਗ ਪਏ ਹਨ, ਲੰਗਰ ਚੱਲ ਰਿਹਾ ਹੈ।
ਹਾਂਜੀ ਸੈਕਟਰੀ ਸਾਹਿਬ, ਤੁਹਾਡਾ ਤਾਂ ਨਾਤਾ ਹੀ, ਮੈਂ ਕਹਿੰਦਾ ਜਦੋਂ ਮੇਰੀ ਅੱਖ ਖੁੱਲ੍ਹੀ ਸੀ ਤਦ ਤੋਂ ਦੇਖਦੇ ਆਨੇ ਹੈਗੇ ਆ।
ਹਾਂਜੀ,
ਵਿਸਾਖੀ ਦੇ ਸ਼ੁਭ ਅਵਸਰ ਤੇ ਕੀ ਕਹਿਣਾ ਚਾਹੋਗੇ?
ਅੱਜ ਦਾ ਦਿਨ ਜਿਹੜਾ ਜੋ ਹੈ ਪੰਜਾਂ ਖੁਸ਼ੀਆਂ ਦਾ ਹੈ।
ਪੰਜ ਕਿੱਦਾਂ ਜੀ, ਉਹ ਦੱਸ ਦਿਓ, ਆਮ ਪਬਲਿਕ ਨੂੰ ਪਤਾ ਲੱਗੇ।
ਮੈਂ ਵੀ ਦੱਸ ਦਿੰਦਾ, ਉਹ ਵੀ ਮੈਂ ਦੱਸ ਦਿੰਦਾ।
ਹਾਂਜੀ
ਵਿਸਾਖ ਦੀ ਸੰਗਰਾਂਦ, ਵਿਸਾਖੀ ਦਾ ਤਿਉਹਾਰ, ਖਾਲਸਾ ਸ- ਸਾਜਨਾ ਦਿਵਸ, ਬਿਕਰਮੀ ਸੰਮਤ ਦੋ ਹਜ਼ਾਰ ਬਿਆਸੀ,
ਹਾਂਜੀ, ਇੱਦਾਂ ਸ਼ੋਰਟ 'ਚ ਦੱਸਣਾ ਜੀ। ਬਿਲਕੁਲ ਜੀ, ਜੀ ਜੀ, ਖਾਲਸਾ ਸੰਮਤ।
ਤਿੰਨ ਸੌ ਸਤਾਈ, ਤਿੰਨ ਸੌ ਸਤਾਈ, ਤਿੰਨ ਸੌ ਸਤਾਈ, ਤਿੰਨ ਸੌ ਚਾਰ ਪੰਜ ਹਜ਼ਾਰ ਪੰਜ ਖੁਸ਼ੀਆਂ ਹੈ।
ਲਓ ਜੀ, ਇਹ ਜਾਣ ਆਹ ਜਿਹੜੀ ਜਾਣਕਾਰੀ ਇਹਨਾਂ ਨੇ ਦਿੱਤੀ ਆ ਆਮ ਲੋਕਾਂ ਨੂੰ ਨਹੀਂ ਸੀਗੀ, ਔਰ ਵਾਕਿਆ ਇਸ ਲਈ ਐਨ ਅਸੀਂ ਦੇਖਿਆ ਭਾਜੀ ਐਨ ਆਰ ਆਈ ਵੀ ਕਾਫੀ ਆਏ ਹੋਏ ਨੇ।
ਨਹੀਂ ਪਤਾ, ਨਹੀਂ ਪਤਾ।
ਔਰ ਜੀ ਸੁਰਿੰਦਰ ਭਾਜੀ, ਕੀ ਹਾਲ ਹੈ ਜੀ?
ਹਾਂਜੀ ਹਾਂਜੀ,
ਤੁਸੀਂ ਇਸ ਮੌਕੇ ਤੇ ਵਿਸਾਖੀ ਤੇ ਕੀ ਕਹਿਣਾ ਚਾਹੋਗੇ?
ਬਸ ਖੁਸ਼ੀਆਂ ਭਰਿਆ ਨਵਾਂ ਸਾਲ ਆਵੇ ਜੀ, ਔਰ ਪ੍ਰਮਾਤਮਾ ਕਰੇ ਸਭ ਦਾ ਭਲਾ ਹੋਵੇ ਸਭ।
ਹਾਂ, ਮੈਂ ਕਹਿੰਦਾ ਸ਼ਿੰਦੇ ਭਾਜੀ, ਤੁਸੀਂ ਕਿੰਨੇ ਸਾਲ ਬਾਅਦ ਗਰਚਿਆਂ ਦੀ ਜਿਹੜੀ ਹੁਣ ਵਿਸਾਖੀ ਦੇ ਵਿੱਚ ਆਏ ਹੋ?
ਐਂ ਤਕਰੀਬਨ
ਤੁਸੀਂ ਤਾਂ ਵਿਦੇਸ਼ੇ ਰਹੇ ਆ,
ਹਰ ਸਾਲ ਹੀ ਗਏ ਦੇ
ਹਰ ਸਾਲ ਹੀ ਆ ਜਾਂਦਾ।
ਹਰ ਸਾਲ ਹੀ ਆ ਜਾਂਦੇ ਆ।
ਉੱਧਰ ਵੀ ਗਏ ਨੇ।
ਹਾਂਜੀ ਹਾਂਜੀ, ਸਾਡੇ ਭਾਜੀ ਤੁਸੀਂ ਵਿਸਾਖੀ ਦੇ ਮੌਕੇ ਤੇ,
ਆ ਜਾ, ਆ ਜਾ, ਆ ਜਾ, ਅਸੀਂ ਤਾਂ ਆਇਆ ਨਹੀਂ ਹੋਇਆ।
ਔਰ ਇਸ ਵਿਸਾਖੀ ਦੇ ਮੌਲੇ ਮੌਕੇ ਤੇ ਤੁਸੀਂ ਦੇਖ ਸਕਦੇ ਆ ਪਿੰਡ ਗਰਚਾ ਦੇ ਵਿੱਚ ਜਿਹੜੇ ਆ,
ਇਹ ਤੁਹਾਡੇ ਗੁਆਂਢੀ ਆ ਸਾਰੇ।
ਗਰਚਿਆਂ ਦੇ ਵਿੱਚ ਤਾਂ ਤੁਹਾਨੂੰ ਅਸੀਂ, ਔਰ ਇਹ ਸਾਡੇ ਸਾਡੇ ਬਿਲਕੁਲ ਗੁਆਂਢੀ ਦਾ, ਚਾਹੇ ਵਿਦੇਸ਼ ਚੱਲ ਜਾਣ ਚਾਹੇ ਕਿਤੇ ਚੱਲ ਜਾਣ, ਪਰ ਜਿਹੜਾ ਕਹਿੰਦੇ ਹੁੰਦੇ ਨਾ ਆਪਣਾ ਕਹਿੰਦੇ ਬਾਬਾ ਜਿੱਥੇ ਉਹਨਾਂ ਦੇ ਜਨਮ ਹੋਏ ਆ ਉਹਦੇ ਉੱਤੇ ਰਹਿਣੇ, ਵਿਦੇਸ਼ ਤੋਂ ਵੀ ਆਏ ਨੇ।
ਆ ਸਰਪੰਚ ਨਖਦਾ।
ਔਰ ਇਸ ਮੌਕੇ ਤੇ ਜਥੇਦਾਰ ਜੋ ਇੱਥੇ ਦੇ ਹੈੱਡ ਗ੍ਰੰਥੀ ਨੇ ਇਹ ਵੀ ਮੌਜੂਦ ਨੇ, ਔਰ ਪ੍ਰਧਾਨ ਸਾਹਿਬ ਵੀ ਨੇ। ਇਸ ਮੌਕੇ ਤੇ ਜਿਹੜਾ ਹੈਗਾ ਆ ਕਿ ਤਕਰੀਬਨ ਤਕਰੀਬਨ ਸਿਰਫ ਗਰਚਿਆਂ ਦੇ ਨਹੀਂ ਆਏ ਹੈਗੇ, ਗਰਚਿਆਂ ਤੋਂ ਵੀ ਦੂਰੋਂ ਦੂਰੋਂ ਆਏ ਹੋਏ ਨੇ, ਕਿਉਂਕਿ ਇਸ ਗੁਰਦੁਆਰਾ ਸਾਹਿਬ ਦੀ ਮਾਨਤਾ ਇਹ ਨੇ ਆ। ਸਤਿ ਸ੍ਰੀ ਅਕਾਲ ਜੀ, ਤੁਸੀਂ ਇਸ ਮੌਕੇ ਤੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ
ਸਮੂਹ ਸੰਗਤ ਨੂੰ ਅੱਜ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜੋ ਕੇਸਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਸੋਲਾਂ ਸੌ ਨੜਿਨਵੇਂ ਈਸਵੀ ਦੀ ਵਿਸਾਖੀ ਨੂੰ ਮਹਾਰਾਜ ਨੇ ਪੰਜ ਪਿਆਰਿਆਂ ਦੀ ਸਾਜਨਾ ਕੀਤੀ।
ਜੀ।
ਅੱਜ ਉੱਥੇ ਜਿੱਥੇ ਪਾਤਸ਼ਾਹ ਜੀ ਨੇ ਸਾਨੂੰ ਜਾਤਾਂ ਪਾਤਾਂ ਦੇ ਵਿੱਚੋਂ ਕੱਢਿਆ, ਜਿੱਥੇ ਪਾਤਸ਼ਾਹ ਜੀ ਨੇ ਸਾਨੂੰ ਉੱਪਰ ਉੱਪਰ ਉਠਾ ਕੇ ਸਾਨੂੰ ਕਿਹਾ ਵੀ ਅਸੀਂ ਜਿਹੜਾ ਸਮਾਜ ਦੇ ਵਿੱਚ ਇੱਕ ਬਿਨਾਂ ਬਿਰਤ ਦੇ ਸਮਾਜ ਦੇ ਵਿੱਚ ਜਿਹੜਾ ਆਪਣਾ ਜੀਵਨ ਬਤੀਤ ਕਰਾਂਗੇ।
ਜਾਤ ਪਾਤ ਤੋਂ ਉੱਪਰ ਉੱਠ ਕੇ
ਗੁਰੂ ਪਾਤਸ਼ਾਹ ਜੀ ਨੇ ਸਮੁੱਚੀ ਲੁਕਾਈ ਦੇ ਵਾਸਤੇ ਸਾਂਝਾ ਉਪਦੇਸ਼ ਦਿੱਤਾ। ਅੱਜ ਸਮੁੱਚੀ ਹੀ ਕੌਮ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਅੱਜ ਜਿੱਥੇ ਵਿਸਾਖੀ ਦੀ ਸੰਗਰਾਂਦ ਹੈ, ਉੱਥੇ ਅੱਜ ਦਸਤਾਰ ਦਿਵਸ ਵੀ ਹੈ।
ਸੰਗਰਾਂਦ ਵੀ ਅੱਜ, ਅੱਛਾ ਦਸਤਾਰ ਦਿਵਸ ਵੀ ਹੈ,
ਉੱਥੇ ਅੱਜ ਜਿੱਥੇ ਤੇਰਾਂ ਸਿੰਘ ਉੱਨੀ ਸੌ ਅਠੱਤਰ ਦੀ ਵਿਸਾਖੀ ਨੂੰ ਸ਼ਹੀਦ ਹੋਏ ਸੀਗੇ, ਅੱਜ ਉਹ ਦਿਨ ਵੀ ਹੈ ਤੇਰਾਂ ਅਪ੍ਰੈਲ ਨੂੰ, ਜਿੱਥੇ ਅਗਨੀ ਨਿਰੰਕਾਰੀ ਦੇ ਸਮੇਂ ਹੋਇਆ ਸੀ।
ਉਹ ਦਿਨ ਉਹ ਉਹ ਦਿਨ ਠੀਕ ਹੈ ਜੀ।
ਸੋ ਸਮੁੱਚੀ ਕੌਮ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜੀਵਨ ਤੋਂ ਆਪਣਾ ਜਿਹੜਾ ਸੇਧ ਲੈ ਕੇ ਆਪਣੇ ਜੀਵਨ ਨੂੰ ਅੱਗੇ ਵਧਾਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਮੌਕੇ ਤੇ ਉਹ ਵੀ ਅਸੀਂ ਦਿਖਾਣੇ ਆ ਗਿਆ। ਦੇਖੋ ਬੱਚੇ, ਮੈਂ ਕਹਿੰਦਾ ਇੱਥੇ ਤੇ ਕਾਫੀ ਦੁਕਾਨਾਂ ਵੀ ਲੱਗੀਆਂ ਹੋਈਆਂ ਨੇ, ਆਈਸਕ੍ਰੀਮ ਹੋ ਗਿਆ, ਹੋਰ ਹੋ ਗਿਆ। ਔਰ ਔਰ ਇਸ ਮੌਕੇ ਤੇ ਤੁਸੀਂ ਦੇਖ ਸਕਦੇ ਹੋ ਸਾਡੇ ਮਤਲਬ ਦੂਰੋਂ ਦੂਰੋਂ ਵੀ ਜਿਹੜੇ ਆ ਉਹ ਇੱਥੇ ਮੌਕੇ ਦੇ ਉੱਪਰ ਪਹੁੰਚੇ ਹੋਏ ਨੇ। ਮੈਂ ਕੋਸ਼ਿਸ਼ ਕਰਾਂਗਾ ਕਿ ਤੁਹਾਨੂੰ ਆਪਣੇ ਇਸ ਚੈਨਲ ਦੇ ਉੱਪਰ ਜਿੰਨੀ ਸੰਗਤ ਆਈ ਹੋਈ ਹੈਗੀ ਆ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਦਿਖਾ ਸਕਾਂ। ਵੀਡੀਓ ਵੀ ਮੈਂ ਲੰਬੀ ਨਹੀਂ ਕਰਨਾ ਚਾਹੁੰਦਾ ਹੈਗਾ ਆ, ਲੇਕਿਨ ਤੁਹਾਨੂੰ ਜਿਹੜਾ ਆ ਕਿ ਇੱਥੇ ਦਾ ਪੂਰਾ ਹੀ ਦਿਖਾਏਗਾ। ਬੱਚੇ ਵੀ ਜਿਹੜੇ ਆ, ਬਜ਼ੁਰਗ ਨੇ, ਹਰ ਵਰਗ ਜਿਹੜਾ ਆ ਇਸ ਮੌਕੇ ਤੇ ਪਹੁੰਚਿਆ ਹੋਇਆ। ਤੁਸੀਂ ਆ ਵਿਸਾਖੀ ਤੇ ਦੇਖ ਸਕਦੇ ਹੈਗੇ ਆ। ਔਰ ਹਮੇਸ਼ਾ ਮੇਰੀ ਕੋਸ਼ਿਸ਼ ਰਹੀ ਹੈਗੀ ਆ ਕਿ ਤੁਹਾਨੂੰ ਹਰ ਪਲ ਜਿਹੜਾ ਇਹ ਵੀ ਇੱਥੇ ਦੇ ਸੇਵਾ ਕਰ, ਹਰ ਪਲ ਜਿਹੜਾ ਉਹ ਕੈਮਰੇ ਵਿੱਚ ਲੇਡੀਜ਼ ਮੌਜੂਦਾ ਸਰਪੰਚ ਵੀ ਇਸ ਮੌਕੇ ਤੇ ਮੌਜੂਦ ਆ। ਚਲੋ ਇਹਨਾਂ ਤੋਂ ਵੀ। ਹਾਂਜੀ, ਇਹ ਸਾਡੇ ਪਿੰਡ ਦੇ ਲੇਡੀਜ਼ ਮੌਜੂਦਾ ਸਰਪੰਚ ਨੇ। ਹਾਂਜੀ, ਵਿਸਾਖੀ ਮੌਕੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸ- ਦੇਸ਼ ਵਾਸੀਆਂ ਨੂੰ, ਪਿੰਡ ਵਾਸੀਆਂ ਨੂੰ ਵਿਸਾਖੀ ਦੀ ਬਹੁਤ ਵਧਾਈਆਂ ਹੋਣ ਜੀ।
ਔਰ ਇਸ ਮੌਕੇ ਤੇ ਤੁਸੀਂ ਦੇਖ ਸਕਦੇ ਹੈਗੇ ਆ, ਮੈਂ ਪਹਿਲਾਂ ਵੀ ਤੁਹਾਨੂੰ ਦਿਖਾਇਆ ਸੀ ਤੇ ਇਸ ਵਾਰ ਫਿਰ ਜਦੋਂ ਹੁਣ ਅਟੁੱਟ ਲੰਗਰ ਚਾ ਵਰਤਾਇਆ ਜਾ ਰਿਹਾ ਉਹ ਦਿਖਾ ਤੁਸੀਂ ਦੇਖ ਪਾ ਰਹੇ ਸੰਗਤਾਂ ਜਿਹੜੀਆਂ ਲਗਾਤਾਰ ਆ ਰਹੀਆਂ। ਖੁੱਪ ਲੰਗਰ ਪਾਣੀ, ਅਟੁੱਟ ਲੰਗਰ ਜਿਹੜਾ ਵਰਤਾਇਆ ਜਾ ਰਿਹਾ ਆ ਔਰ ਕਾਫੀ ਰਸ਼ ਤੁਸੀਂ ਦੇਖ ਸਕਦੇ ਆਗੇ ਆ, ਕਿਉਂਕਿ ਜਿਹੜੇ ਜਿਨ੍ਹਾਂ ਦੇ ਪਰਿਵਾਰ ਦੇ ਘਰ ਮੈਂਬਰ ਬੈਠੇ ਹੋਏ ਨੇ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਸਮਾਂ ਖਰਾਬ ਹੈਗਾ, ਉਹਨਾਂ ਲਈ ਤਾਂ ਵੀ ਲੰਗਰ ਪਾਣੀ ਤਾਂ ਲੈ ਕੇ ਜਾਣਾ ਹੀ ਹੁੰਦਾ ਆ। ਔਰ ਤੁਹਾਨੂੰ ਅਸੀਂ ਆਪਣੇ ਚੈਨਲ ਦੇ ਉੱਪਰ ਕੋਸ਼ਿਸ਼ ਕਰ ਰਹੇ ਹਾਂ ਕਿ ਪੂਰੀ ਦੀ ਪੂਰੀ ਜਿਹੜਾ ਹੈਗਾ ਆ ਇੱਥੇ ਦਾ ਮਾਹੌਲ ਤੁਹਾਨੂੰ ਦਿਖਾਇਆ ਜਾਵੇ। ਔਰ ਇੱਥੇ ਇਸ ਤਰ੍ਹਾਂ ਨਹੀਂ ਆ, ਦੇਖੋ ਲੰਗਰ ਜਿਹੜਾ ਆ ਇੱਦਾਂ ਨਹੀਂ ਹੈਗਾ ਜੀ ਅਸੀਂ ਨਹੀਂ ਪਾਣਾ, ਠਹਿਰ ਕੇ ਲਾ ਜਿਓ। ਲੰਗਰ ਬਲ ਬਿਲਕੁਲ ਅਟੁੱਟ ਵਰਤਾਇਆ ਜਾ ਰਿਹਾ ਹੈਗਾ ਆ। ਔਰ ਸਾਡੀ ਕੋਸ਼ਿਸ਼ ਹੈਗੀ ਆ ਕਿ ਤੁਹਾਨੂੰ ਸਾਰੀ ਦੀ ਸਾਰੀ ਵੀਡੀਓ ਜਿਹੜੀ ਆ ਅਸੀਂ ਦਿਖਾਈਏ। ਔਰ ਜੇ ਕਿਸੇ ਦੀ ਪਿੱਠ ਆ ਗਈ ਤਾਂ ਮੈਂ ਕੁਛ ਨਹੀਂ ਕਹਿ ਸਕਦਾ ਹੈਗਾ ਵੀ। ਸਾਡੀ ਕੋਸ਼ਿਸ਼ ਹੈਗੀ ਆ ਕਿ ਤੁਹਾਨੂੰ ਅਸੀਂ ਸੇਵਾਦਾਰ ਵੀ ਜਿਹੜੇ ਆ ਉਹ ਵੀ ਸਾਰੇ ਅਸੀਂ ਦਿਖਾਈਏ। ਇਹ ਕਾਫੀ ਅਸੀਂ ਦੇਖਦੇ ਆ ਰਹੇ ਹਾਂ, ਮਤਲਬ ਆ ਕਿ ਛੋਟੇ ਵੀ ਹੁੰਦੇ ਸੀਗੇ ਤਦ ਤੋਂ ਜਿਹੜੇ ਹੈਗੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਇਹ ਵੀ ਸੇਵਾ ਨਿਭਾ ਰਹੇ ਹੈਗੇ ਆ। ਕੋਸ਼ਿਸ਼ ਰਹੀ ਆ ਕਿ ਅਸੀਂ ਤੁਹਾਨੂੰ ਪਲ ਪਲ ਦੀ ਔਰ ਔਰ ਜੋ ਅਟੁੱਟ ਲੰਗਰ ਹੈਗਾ ਆ ਉਹ ਸੰਗਤਾਂ ਨੂੰ ਦਿੱਤਾ ਵੀ ਜਾ ਰਿਹਾ ਆ ਔਰ ਵਰਤਾਇਆ ਵੀ ਜਾ ਰਿਹਾ ਹੈਗਾ। ਔਰ ਤੁਸੀਂ ਦੇਖ ਪਾ ਰਹੇ ਹੋ ਕਿ ਇੱਥੇ ਔਰ ਸਤਨਾਮ ਵਾਹਿਗੁਰੂ ਦਾ ਔਰ ਨਾਲ ਦੀ ਨਾਲ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਦਾ ਜਾਪ ਜਿਹੜਾ ਆ, ਇਹ ਲੰਗਰ ਜਿਹੜਾ ਤਿਆਰ ਕੀਤਾ ਜਾ ਰਿਹਾ ਹੈ ਕਿ ਨਾਲ ਦੀ ਨਾਲ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਦਾ ਜਿਹੜਾ ਜਾਪ ਹੈਗਾ ਉਹ ਵੀ ਨਾਲ ਦੀ ਨਾਲ ਜਿਹੜਾ ਉਹ ਕੀਤਾ ਜਾ ਰਿਹਾ ਹੈ। ਜੀ ਸਤਿ ਸ੍ਰੀ ਅਕਾਲ ਜੀ, ਕੀ ਨਾਂ ਆ?
ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਗੁਰਦਿਆਲ ਕੌਰ।
ਤੁਸੀਂ ਵਿਦੇਸ਼ ਵਿੱਚ ਰਹਿੰਦੇ ਆ?
ਹਾਂਜੀ, ਬੈਲਜੀਅਮ।
ਕਿਹੜੀ ਜਗ੍ਹਾ? ਬੈਲਜੀਅਮ ਰਹਿੰਦੇ ਆ। ਆ ਵਿਸਾਖੀ ਦੇ ਮੌਕੇ ਤੇ ਆਏ ਆਏ ਆ ਤੁਸੀਂ, ਕੀ ਕਹਿਣਾ ਚਾਹੁੰਦੇ ਦੇਸ਼ ਵਾਸੀਆਂ ਨੂੰ?
ਹਾਂਜੀ, ਦੇਸ਼ ਵਾਸੀਆਂ ਨੂੰ ਵਿਸਾਖੀ ਦੀਆਂ ਸ਼ੁਭਕਾਮਨਾਵਾਂ, ਸਾਰਿਆਂ ਨੂੰ ਵਧਾਈਆਂ ਬਹੁਤੀਆਂ ਬਹੁਤੀਆਂ।
ਠੀਕ ਹੈ, ਠੀਕ ਕੋਸ਼ਿਸ਼ ਰਹੀ ਆ ਕਿ ਅਸੀਂ ਤੁਹਾਨੂੰ ਪੂਰੀ ਜਿੰਨੀ ਵੀ ਸੰਗਤ ਆਈ ਹੈਗੀ ਆ ਅਸੀਂ ਕੋਸ਼ਿਸ਼ ਕੀਤੀ ਆ ਕਿ ਤੁਹਾਨੂੰ ਇੱਕ ਇੱਕ ਜਿਹੜਾ ਪਤਾ ਲੱਗ ਸਕੇ। ਤੇ ਕਈ ਬਹੁਤ ਸਾਰੀਆਂ ਸੰਗਤਾਂ ਪ੍ਰਸ਼ਾਦਾ ਛਕ ਕੇ ਵੀ ਜਿਹੜੇ ਆ ਉਹ ਜਾ ਚੁੱਕੇ ਨੇ।
ਤੁਸੀਂ ਦੇਖ ਪਾ ਰਹੇ ਹੋ ਕਿ ਅਟੁੱਟ ਲੰਗਰ ਜਿਹੜਾ ਆ ਉਹ ਵਰਤਾਇਆ ਜਾ ਰਿਹਾ ਆ। ਔਰ ਮੇਰੀ ਕੋਸ਼ਿਸ਼ ਰਹੇਗੀ ਰਹੀ ਆ ਕਿ ਤੁਹਾਨੂੰ ਪੂਰੇ ਦੀਆਂ ਪੂਰੀਆਂ ਤਸਵੀਰਾਂ ਜਿਹੜੀਆਂ ਆ, ਜਿੰਨੇ ਕੁ ਸਮਾਂ ਮੈਂ ਇੱਥੇ ਫਿਲਹਾਲ ਹਾਂ, ਉਹ ਤੁਹਾਨੂੰ ਮੈਂ ਆਪਣੇ ਚੈਨਲ ਰਾਹੀਂ ਤੁਹਾਨੂੰ ਦਿਖਾ ਸਕਾਂ। ਅਟੁੱਟ ਲੰਗਰ ਜਿਹੜਾ ਉਹ ਸੰਗਤਾਂ ਜਿਹੜੀਆਂ ਆ ਛਕ ਰਹੀਆਂ ਨੇ ਇਸ ਵਿਸਾਖੀ ਦੇ ਮੌਕੇ ਦੇ ਉੱਪਰ, ਔਰ ਸੰਗਰਾਂਦ ਦਾ ਦਿਹਾੜਾ ਵੀ ਆ ਅੱਜ। ਸੇਵਾਦਾਰ ਤੁਸੀਂ ਦੇਖ ਪਾ ਰਹੇ ਹੋ ਬਖੂਬੀ ਸੇਵਾ ਕਰ ਰਹੇ ਨੇ। ਔਰ ਸਾਡੀ ਇੱਕ ਰਿਕੁਐਸਟ ਹੈ ਕਿ ਤੁਸੀਂ Nawanshahr Doaba YouTube channel ਨੂੰ ਵੀਡੀਓ ਚੱਲਦੇ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਜੋ ਤੁਹਾਡੇ ਤੱਕ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਹਰ ਖਬਰ, ਹਰ ਰਿਪੋਰਟ ਪਹੁੰਚਦੀ ਰਹੇ। ਤਾਰ ਤੁਸੀਂ ਦੇਖ ਪਾ ਰਹੇ ਹੋ, ਵਾਕਿਆ ਹੀ ਇਸ ਮੌਕੇ ਦੇ ਉੱਪਰ ਵਿਸ਼ੇਸ਼ ਕਵਰੇਜ ਜਿਹੜੀ ਹੈਗੀ ਆ, ਸਵੇਰੇ ਵੀ ਅਸੀਂ ਕੀਤੀ ਸੀ, ਕੀਤੀ ਜਾ ਰਹੀ ਆ। Nawanshahr Doaba YouTube channel ਨੂੰ ਨੰਬਰ ਵਨ ਦੇ ਉੱਪਰ ਤੇ ਤੁਸੀਂ ਸਬਸਕ੍ਰਾਈਬ ਕਰੋ, ਨੰਬਰ ਟੂ ਇਸ ਨੂੰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਕਿਉਂਕਿ Nawanshahr Doaba YouTube channel ਹੀ ਇੱਕ ਅਜਿਹਾ ਚੈਨਲ ਆ ਜੋ ਤੁਹਾਨੂੰ ਹਰ ਹਰ ਪ੍ਰੋਗਰਾਮਾਂ ਦੀ ਖਬਰ ਜਿਹੜੀ ਆ ਉਹ ਦਿਖਾਉਂਦਾ ਹੈਗਾ। ਤੇ ਸਾਡੇ ਵੱਲੋਂ ਤੁਸੀਂ ਦੇਖਿਆ ਹੋਣਾ ਸਾਡੇ ਚੈਨਲ ਦੇ ਉੱਪਰ ਸ਼ੂਗਰ ਦੇ ਵਿਸ਼ੇਸ਼ ਕੈਂਪ ਲਗਾਏ ਜਾਂਦੇ ਆ। ਉਹ ਦਵਾਈ ਦੇ ਅਸੀਂ ਮੂੰਹੋਂ ਮੰਗੇ ਕਦੀ ਪੈਸੇ ਵੀ ਨਹੀਂ ਮੰਗਦੇ ਹੈਗੇ। ਅੱਠ ਦਿਨ ਪਾਣੀ ਪੀਣ ਦੇ ਨਾਲ ਹੈ ਜਿਹੜਾ ਉਹ ਸ਼ੂਗਰ ਤੋਂ ਜਿਹੜਾ ਉਹ ਛੁਟਕਾਰਾ ਹੋ ਜਾਂਦਾ ਹੈਗਾ ਆ। ਤੇ ਗੋਲੀਆਂ ਜਿਹੜੀਆਂ ਤੁਸੀਂ ਰੋਜ਼ ਨਿੱਤ ਨਿੱਤ ਜਿਹੜੀਆਂ ਤੁਸੀਂ ਗੋਲੀਆਂ ਖਾਂਦੇ ਹੋ, ਤੁਹਾਨੂੰ ਉਸ ਤੋਂ ਛੁਟਕਾਰਾ ਮਿਲ ਜਾਵੇਗਾ। ਸੋ ਇਸ ਕਰਕੇ ਬੱਚੇ ਵੀ ਤੁਸੀਂ ਦੇਖ ਸਕਦੇ ਹੋ ਇਸ ਮੌਕੇ ਦੇ ਉੱਪਰ। ਸੋ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਪਹੁੰਚੇ ਤੁਹਾਡੇ ਤੱਕ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ। ਤਾਰ ਆ ਰਹੀ ਆ ਔਰ ਇੱਧਰ ਬਰਤਨਾਂ ਦੀ ਸੇਵਾ ਜਿਹੜੇ ਆ ਉਹ ਵੀ ਬਖੂਬੀ ਨਿਭਾ ਰਹੇ ਨੇ। ਦੇਖ ਸਕਦੇ ਹੋ ਕਿ ਸੇਵਾਦਾਰ ਜਿਹੜੇ ਬਖੂਬੀ ਸੇਵਾ ਨਿਭਾ ਰਹੇ ਆ। ਆਹ ਬੱਚੀ ਨੂੰ ਮੈਂ ਕਈ ਵਾਰ ਦੇਖਿਆ ਆ ਕਿ ਇਹ ਹਰ ਜਗ੍ਹਾ ਜਿਹੜੀ ਆ ਬਖੂਬੀ ਸੇਵਾ ਨਿਭਾਉਂਦੀ ਹੈ ਨਿਭਾਉਂਦੀ ਆ। ਇਹ ਗੁੱਡੀ, ਤੇਰਾ ਨਾਮ ਕੀ ਆ?
ਹਰਲੀਨ ਕੌਰ।
ਹਰਲੀਨ ਕੌਰ, ਕਿਹੜੇ ਸਕੂਲੇ ਪੜ੍ਹਦੀ ਆ?
ਮੈਂ ਪੈਰਿਸ ਪਬਲਿਕ।
ਪੈਰਿਸ ਪਬਲਿਕ ਸਕੂਲੇ ਪੜ੍ਹਦੇ ਹੈਗੇ ਆ। ਅੱਛਾ ਵੇ, ਇਸ ਵਾਰ ਫਿਰ ਨੰਬਰ ਕਿੰਨੇ ਆਏ?
ਮੇਰੇ ਸੀ ਪਚਾਨਵੇਂ ਪਰਸੈਂਟ।
ਇਹ ਕਿਹੜੀ ਪੋਜੀਸ਼ਨ ਹੋ ਗਈ?
ਮੈਂ ਏ ਪਲੱਸ।
ਏ ਪਲੱਸ, ਵਾਹ ਜੀ ਵਾਹ। ਦੇਖੋ, ਅਸੀਂ ਕਿਹਾ ਚਲੋ ਬੱਚਿਆਂ ਨੂੰ ਇਹ ਵੀ ਪੁੱਛ ਲੈਂਦੇ ਇਸ ਮੌਕੇ। ਔਰ ਲਗਾਤਾਰ ਸੰਗਤ ਨਹੀਂ ਹੈ ਉਹ ਲਾਈਵ ਲੋਕਾਂ ਨੇ ਬਖੂਬੀ ਸੇਵਾ ਜਿਹੜੇ ਆ ਇਸ ਮੌਕੇ ਦੇ ਉੱਪਰ ਨਿਭਾ ਰਹੇ ਹੈਗੇ ਆ। ਔਰ Nawanshahr Doaba YouTube channel ਤੇ ਤੁਸੀਂ ਰਿਪੋਰਟ ਦੇਖ ਪਾ ਰਹੇ ਹੋ। ਔਰ ਇਸ ਤੋਂ ਬਾਅਦ ਦੇ ਵਿੱਚ ਜਿਹੜੀਆਂ ਕਿ ਕਸ਼- ਕਸ਼ਮੀਰੀ ਕੈਦ ਫੇਸਬੁੱਕ ਆ, ਉੱਤੇ ਤੁਸੀਂ ਲਾਈਵ ਦੇਖਿਆ। ਬਾਕੀ ਦੀ ਸਾਰੀ ਰਿਪੋਰਟ ਜਿਹੜੀ ਆ ਉਹ ਤੁਹਾਨੂੰ ਇਸ Nawanshahr Doaba YouTube channel ਤੇ ਦਿਖਾਈ ਗਈ।